ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਪੰਜਵਾਂ, ਅੰਕ ਗਣਿਤਿਕ ਲੜੀਆਂ ਅਰਥਾਤ ਅਰਥਮੈਟਿਕ ਪ੍ਰੋਗਰੈਸ਼ਨਸ, ਅਭਿਆਸ ਨੰਬਰ ਪੰਜ ਪੁਆਇੰਟ ਦੋ ਤੇ ਇਹਦੇ ਅਗਲੇ ਦੋ ਸਵਾਲ ਨੌਵਾਂ ਦਸਵਾਂ ਇਸ ਵੀਡੀਓ ਵਿੱਚ ਅਸੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ ਤੇ ਨਾਲ ਦੇ ਨਾਲ ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸਿਰਫ ਵੀਡੀਓ ਦੇਖ ਕੇ ਸੁਣ ਕੇ ਤਸੱਲੀ ਨਹੀਂ ਕਰਨੀ। ਸੋ ਆਓ ਸ਼ੁਰੂ ਕਰੀਏ। ਸੋ ਨਵਾਂ ਸਵਾਲ ਹੈ ਬੱਚੋ, ਜੇਕਰ ਕਿਸੇ ap ਅਰਥਮੈਟਿਕ ਪ੍ਰੋਗਰੈਸ਼ਨ ਅੰਕ ਗਣਿਤਿਕ ਲੜੀ ਦਾ ਤੀਜਾ ਅਤੇ ਨੌਵਾਂ ਪਦ ਕ੍ਰਮਵਾਰ ਚਾਰ ਅਤੇ ਘਟਾ ਅੱਠ ਹੋਵੇ, ਅਰਥਾਤ ਚਾਰ ਜਿਹੜਾ ਹੈ ਉਹ ਤੀਜਾ ਪਦ ਹੈ ਤੇ ਘਟਾ ਅੱਠ ਜਿਹੜਾ ਹੈ ਨੌਵਾਂ ਪਦ ਹੈ, ਠੀਕ ਹੈ, ਤਾਂ ਇਸ ਦਾ ਕਿੰਨਵਾਂ ਪਦ ਸਿਫਰ ਹੋਵੇਗਾ? ਠੀਕ ਹੈ, ਆਓ ਦੇਖਦੇ ਹਾਂ ਹੁਣ। ਸੋ ਪਹਿਲਾਂ ਸੂਤਰ ਲਿਖ ਦੇਣਾ, ਅਸੀਂ ਜਾਣਦੇ ਹਾਂ ਕਿ ਏ ਐਨ ਬਰਾਬਰ ਏ ਜਮਾ ਐਨ ਘਟਾ ਇੱਕ ਤੇ ਬਰੈਕਟ ਪਾ ਕੇ ਡੀ, ਠੀਕ ਹੈ। ਸੋ ਤੀਜਾ ਪਦ ਮਤਲਬ ਕਿ ਏ ਜਮਾ ਇੱਥੇ ਐਨ ਤਿੰਨ, ਕਿਉਂ ਤੀਜਾ ਪਦ ਹੈ ਤਿੰਨ ਘਟਾ ਇੱਕ ਡੀ ਬਰਾਬਰ ਚਾਰ ਹੈਗਾ ਦਿੱਤਾ ਇਹਨਾਂ ਨੇ, ਠੀਕ ਹੈ। ਸੋ ਇਹਨੂੰ ਜਿਹੜੇ ਸਿੰਪਲ ਕੀਤਾ, ਸਰਲ ਕੀਤਾ, ਤਿੰਨ ਚੋਂ ਗਿਆ ਦੋ, ਸੋ ਇਹ ਹੋ ਗਿਆ ਏ ਜਮਾ ਦੋ ਡੀ ਬਰਾਬਰ ਚਾਰ ਤੇ ਇਸ ਸਮੀਕਰਨ ਨੂੰ ਨੰਬਰ ਦਿੱਤਾ ਇੱਕ। ਅਤੇ ਨੌਵਾਂ ਪਦ ਕੀ ਹੋ ਜਾਏਗਾ? ਏ ਜਮਾ ਨੌ ਘਟਾ ਇੱਕ ਗੁਣਾ ਡੀ ਬਰਾਬਰ ਘਟਾ ਅੱਠ, ਨੌ ਚੋਂ ਗਿਆ ਅੱਠ, ਸੋ ਏ ਜਮਾ ਅੱਠ ਡੀ ਬਰਾਬਰ ਘਟਾ ਅੱਠ, ਇਹ ਸਮੀਕਰਨ ਹੋ ਗਿਆ ਦੋ। ਹੁਣ ਦੋ ਵਿੱਚੋਂ ਇੱਕ ਨੂੰ ਘਟਾਉਂਦੇ ਹੋਏ, ਸੋ ਏ ਜਮਾ ਅੱਠ ਡੀ ਘਟਾ ਏ ਜਮਾ ਬਰੈਕਟ ਪਾ ਕੇ ਦੋ ਡੀ ਬਰਾਬਰ ਘਟਾ ਅੱਠ ਤੇ ਘਟਾ ਘਟਾ ਚਾਰ, ਘਟਾ ਅੱਠ ਤੇ ਘਟਾ ਚਾਰ ਕਿੰਨਾ ਹੋ ਗਿਆ? ਘਟਾ ਬਾਰਾਂ ਹੋ ਗਿਆ। ਸੋ ਇਹ ਏ ਜਮਾ ਅੱਠ ਡੀ ਇੱਦਾਂ ਲਿਖਣਾ ਹੈ, ਬਰੈਕਟ ਖੋਲ੍ਹਿਆ ਤੇ ਘਟਾ ਏ ਤੇ ਜਮਾ ਦੋ ਡੀ ਘਟਾ ਦੋ ਡੀ ਬਣ ਜਾਏਗਾ। ਇਹ ਏ ਦੇ ਨਾਲ ਘਟਾ ਏ ਤੇ ਜਮਾ ਏ ਕੱਟ ਗਏ, ਅੱਠ ਡੀ ਚੋਂ ਦੋ ਡੀ ਗਿਆ ਛੇ ਡੀ ਤੇ ਬਰਾਬਰ ਘਟਾ ਬਾਰਾਂ। ਜੇ ਛੇ ਡੀ ਬਰਾਬਰ ਘਟਾ ਬਾਰਾਂ ਤੇ ਡੀ ਬਰਾਬਰ ਕਿੰਨਾ ਹੋ ਜਾਏਗਾ? ਘਟਾ ਬਾਰਾਂ ਬਟਾ ਛੇ, ਸੋ ਛੇ ਦੂਣੀ ਬਾਰਾਂ, ਡੀ ਬਰਾਬਰ ਘਟਾ ਦੋ। ਸੋ ਸਾਂਝਾ ਅੰਤਰ ਡੀ ਜਿਹੜਾ ਹੈ ਘਟਾ ਦੋ ਸਾਡੇ ਕੋਲ ਆ ਗਿਆ। ਅੱਗੇ ਦੇਖੀਏ, ਇਹੀ ਗੱਲ ਨੂੰ ਇੱਥੇ ਦੁਹਰਾ ਲਿਆ ਲੜੀ ਜੋੜਨ ਲਈ। ਹੁਣ ਡੀ ਬਰਾਬਰ ਘਟਾ ਦੋ ਦਾ ਮੁੱਲ ਇੱਕ ਵਿੱਚ ਭਰਨ ਤੇ, ਸੋ a ਜਮਾ ਦੋ ਡੀ ਬਰਾਬਰ ਚਾਰ ਸੀਗਾ, ਸੋ a ਜਮਾ ਦੋ ਤੇ ਡੀ ਦੀ ਜਗ੍ਹਾ ਘਟਾ ਦੋ, ਸੋ ਦੋ ਗੁਣਾ ਦੋ, ਦੋ ਗੁਣਾ ਘਟਾ ਦੋ ਘਟਾ ਚਾਰ, ਘਟਾ ਚਾਰ ਇੱਥੇ ਜਾ ਕੇ ਜਮਾ ਚਾਰ ਹੋ ਜਾਏਗਾ। ਸੋ a ਬਰਾਬਰ ਚਾਰ ਜਮਾ ਚਾਰ ਬਰਾਬਰ ਅੱਠ, ਸੋ ਸਾਡੇ ਕੋਲ ਡੀ ਘਟਾ ਦੋ ਆ ਗਿਆ, a ਅੱਠ ਆ ਗਿਆ। ਹੁਣ ਕੋਈ ਸਮੱਸਿਆ ਨਹੀਂ। ਹੁਣ ਮੰਨ ਲਓ ਕਿ nਵਾਂ ਪਦ ਸਿਫਰ ਹੋ ਜਾਏਗਾ। ਉਹ ਕਹਿੰਦੇ ਕਿੰਨਵਾਂ ਪਦ ਸਿਫਰ ਹੋਵੇਗਾ, ਅਰਥਾਤ ਉਹਨਾਂ ਨੇ ਪਦ ਦਿੱਤਾ ਤੇ ਉਹਦਾ ਉਹ ਕਿੰਨਵੇਂ ਨੰਬਰ ਤੇ ਆਏਗਾ ਉਹ ਅਸੀਂ ਪਤਾ ਕਰਨਾ ਹੈ। ਸੋ ਇੱਕ ਵਾਰੀ ਫਿਰ ਇਹ ਵਾਲਾ ਸੂਤਰ ਲਿਖਣਾ ਹੈ। ਸੋ ਇਹ n ਜਿਹੜਾ ਸਾਨੂੰ ਦਿੱਤਾ ਹੈ ਉਹ ਹੈਗਾ ਸਿਫਰ, ਸਿਫਰ ਬਰਾਬਰ ਅੱਠ ਜਮਾ n ਅਸੀਂ ਲੱਭਣਾ, n ਘਟਾ ਇੱਕ ਬਰੈਕਟ ਪਾ ਕੇ ਘਟਾ ਦੋ, ਸੋ ਅੱਠ ਜਮਾ ਅੱਠ ਇੱਥੇ ਅੱਠ ਜਮ੍ਹਾਂ ਹੋਣਾ ਸੀ ਬੱਚਿਓ, ਮੈਂ ਅੱਠ ਘਟਾ, ਹਾਂ ਸੌਰੀ, ਅੱਠ ਤੇ ਘਟਾ ਦੋ ਨੂੰ n ਨਾਲ ਗੁਣਾ ਕੀਤਾ ਤੇ ਘਟਾ ਦੋ n, ਘਟਾ ਦੋ n, ਘਟਾ ਦੋ ਨੂੰ ਘਟਾ ਇੱਕ ਨਾਲ ਗੁਣਾ ਕੀਤਾ, ਜਮ੍ਹਾਂ ਦੋ, ਸੋ ਜਮ੍ਹਾਂ ਦੋ, ਸੋ ਅੱਠ ਜਮ੍ਹਾਂ ਦੋ ਦਸ ਹੋ ਗਿਆ, ਦਸ ਤੇ ਘਟਾ ਦੋ n, ਘਟਾ ਦੋ n, ਠੀਕ ਹੈ। ਸੋ ਸਿਫਰ ਬਰਾਬਰ ਦਸ ਘਟਾ ਦੋ n, ਸੋ ਦੋ n ਇੱਥੇ ਆ ਗਿਆ, ਦੋ n ਬਰਾਬਰ ਦਸ, ਅਰਥਾਤ n ਬਰਾਬਰ ਦਸ ਬਟਾ ਦੋ ਪੰਜ, ਭਾਵ ap ਦਾ ਪੰਜਵਾਂ ਪਦ ਸਿਫਰ ਹੋਵੇਗਾ। ਸੋ ਇਹਦਾ ਜਵਾਬ ਲਿਖ ਦੇਣਾ ਹੈ। ਉਹਨਾਂ ਨੇ ਪੁੱਛਿਆ ਕਿ ap ਦਾ ਕਿੰਨਵਾਂ ਪਦ ਸਿਫਰ ਹੋਵੇਗਾ। ਸੋ n ਸਾਡੇ ਕੋਲ ਪੰਜ ਆ ਗਿਆ, ਇਹਦਾ ਮਤਲਬ ap ਦਾ ਪੰਜਵਾਂ ਪਦ ਸਿਫਰ ਹੋਵੇਗਾ। ਆਓ ਹੁਣ ਅਗਲਾ ਸਵਾਲ ਦੇਖੀਏ। ਸੋ ਦਸਵਾਂ ਸਵਾਲ ਹੈ, ਕਹਿੰਦੇ ਕਿਸੇ ap ਦਾ ਸਤਾਰਵਾਂ ਪਦ ਉਸਦੇ ਦਸਵੇਂ ਪਦ ਤੋਂ ਸੱਤ ਵੱਧ ਹੈ। ਸਵਾਲ ਨੂੰ ਬੱਚਿਓ ਬੜੇ ਸਹਿਜੇ ਸਹਿਜੇ ਹੌਲੀ ਹੌਲੀ ਧਿਆਨ ਦੇ ਨਾਲ ਪੜ੍ਹਨਾ ਹੈ। ਜੇ ਸਵਾਲ ਨੂੰ ਠੀਕ ਤਰ੍ਹਾਂ ਪੜ੍ਹ ਕੇ ਸਮਝ ਲਿਆ ਤੇ ਸਵਾਲ ਕਰਨ ਵਿੱਚ ਕੋਈ ਤੰਗੀ ਨਹੀਂ ਆਉਣੀ ਚਾਹੀਦੀ, ਠੀਕ ਹੈ। ਕਹਿੰਦੇ ਕਿਸੇ ap ਦਾ ਸਤਾਰਵਾਂ ਪਦ ਉਸਦੇ ਦਸਵੇਂ ਪਦ ਤੋਂ ਸੱਤ ਵੱਧ ਹੈ। ਇਹਦਾ ਮਤਲਬ ਕੀ ਹੈ ਕਿ ਸਤਾਰਵਾਂ ਪਦ ਜਿਹੜਾ ਹੈ ਉਹ ਦਸਵੇਂ ਪਦ ਤੋਂ ਸੱਤ ਜ਼ਿਆਦਾ ਹੈ, ਉਹ ਤੋਂ ਵੱਡਾ ਹੈ। ਅਰਥਾਤ ਜੇ ਸਤਾਰਵੇਂ ਪਦ ਵਿੱਚੋਂ ਮੈਂ ਦਸਵਾਂ ਪਦ ਘਟਾਵਾਂਗਾ ਤੇ ਮੈਨੂੰ ਸੱਤ ਮਿਲਣਾ ਚਾਹੀਦਾ, ਇਹਦਾ ਮਤਲਬ ਹੋਇਆ। ਸੋ ਕਹਿੰਦੇ ਇਸ ਦਾ ਸਾਂਝਾ ਅੰਤਰ ਪਤਾ ਕਰੋ। ਸੋ ਫਿਰ ਉਹੀ ਸੂਤਰ ਇਹ 'ਚ ਵਰਤਿਆ ਜਾਣਾ ਹਮੇਸ਼ਾ। ਅਸੀਂ ਜਾਣਦੇ ਹਾਂ ਕਿ ਏ ਐਨ ਬਰਾਬਰ ਏ ਜਮ੍ਹਾਂ ਬਰੈਕਟ 'ਚ ਐਨ ਘਟਾ ਇੱਕ ਗੁਣਾ ਡੀ। ਸੋ ਦਿੱਤਾ ਹੈ ਸਤਾਰਵਾਂ ਪਦ, ਜਿਹਨੂੰ ਅਸੀਂ ਏ ਸਤਾਰਾਂ ਲਿਖਾਂਗੇ, ਪਦ ਉਸਦੇ ਦਸਵੇਂ ਪਦ ਜਿਹਨੂੰ ਏ ਦਸ ਲਿਖਾਂਗੇ ਤੋਂ ਦਸ ਸੱਤ ਵੱਧ ਹੈ। ਸੋ ਇਹਦਾ ਮਤਲਬ ਕੀ ਹੈ, ਏ ਸਤਾਰਾਂ ਘਟਾ ਏ ਦਸ ਬਰਾਬਰ ਸੱਤ। ਹੁਣ ਏ ਸਤਾਰਾਂ ਕੀ ਹੁੰਦਾ ਹੈ? ਏ ਜਮ੍ਹਾਂ ਇਹ ਸਤਾਰਾਂ ਇੱਥੇ ਹੈ ਘਟਾ ਇੱਕ ਗੁਣਾ ਡੀ, ਘਟਾ ਵੱਡਾ ਬਰੈਕਟ ਪਾ ਕੇ, ਘਟਾ ਦਾ ਨਿਸ਼ਾਨ ਹੈ, ਵੱਡਾ ਬਰੈਕਟ ਪਾਉਣਾ, ਜਿਹੜੇ ਬਰੈਕਟ ਖੋਲਾਂਗੇ ਚਿੰਨ੍ਹ ਜਿਹੜੇ ਨੇ ਬਦਲ ਜਾਣਗੇ। ਸੋ ਏ ਦਸ ਜਿਹੜਾ ਹੈ ਉਹ ਏ ਜਮ੍ਹਾਂ ਦਸ ਘਟਾ ਇੱਕ ਬਰੈਕਟ ਬੰਦ ਡੀ ਬਰਾਬਰ ਸੱਤ ਜਿਹੜਾ ਅੰਤਰ ਹੈਗਾ। ਹੁਣ ਬਰੈਕਟ ਖੋਲਾਂਗੇ, ਸਤਾਰਾਂ ਚੋਂ ਇੱਕ ਗਿਆ ਸੋਲਾਂ, ਸੋ ਏ ਜਮ੍ਹਾਂ ਸੋਲਾਂ ਡੀ ਘਟਾ ਦਸ ਚੋਂ ਇੱਕ ਗਿਆ ਨੌ, ਏ ਜਮ੍ਹਾਂ ਨੌ ਡੀ ਬਰਾਬਰ ਸੱਤ। ਹੁਣ ਇਹ ਵਾਲਾ ਵੱਡਾ ਬਰੈਕਟ ਖੋਲਾਂਗੇ, ਸੋ ਏ ਜਮ੍ਹਾਂ ਸੋਲਾਂ ਡੀ ਘਟਾ ਏ ਤੇ ਘਟਾ ਨੌ ਜਮ੍ਹਾਂ ਨੌ ਡੀ ਬਣ ਜਾਏਗਾ ਘਟਾ ਨੌ ਡੀ। ਹੁਣ ਬੱਚੋ ਘਟਾ ਏ ਤੇ ਜਮ੍ਹਾਂ ਏ ਘਟ ਗਏ, ਤੇ ਸੋਲਾਂ ਡੀ ਚੋਂ ਨੌ ਡੀ ਕਿੰਨਾ ਹੋ ਗਿਆ? ਕਿੰਨਾ ਹੋਏਗਾ? ਸੱਤ ਡੀ। ਸੋ ਇਹ ਸੱਤ ਡੀ ਤੇ ਸੱਤ ਇੱਥੇ ਹੈਗਾ ਜੀ, ਸੱਤ ਡੀ ਬਰਾਬਰ ਸੱਤ। ਸੋ ਡੀ ਬਰਾਬਰ ਕਿੰਨਾ ਹੋ ਜਾਏਗਾ? ਸੱਤ ਬਟਾ ਸੱਤ ਬਰਾਬਰ ਇੱਕ। ਭਾਵ ap ਦਾ ਸਾਂਝਾ ਅੰਤਰ ਇੱਕ ਹੈ। ਸੋ ਦੋ ਪਦ ਦਿੱਤੇ ਸੀਗੇ, ਦੋ ਪਦਾਂ ਦਾ ਅੰਤਰ ਦਿੱਤਾ ਸੀਗਾ ਤੇ ਉਹਦੀ ਸਹਾਇਤਾ ਦੇ ਨਾਲ ਸਾਨੂੰ ਜਿਹੜਾ ਹੈ ਸਾਂਝਾ ਅੰਤਰ ਡੀ ਜਿਹੜਾ ਹੈ ਉਹ ਪ੍ਰਾਪਤ ਹੋ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਭਿਆਸ ਨੰਬਰ ਪੰਜ ਪੁਆਇੰਟ ਦੋ ਦੇ ਦੋ ਸਵਾਲ, ਨੌਵਾਂ ਅਤੇ ਦਸਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਦੇ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।